ਸੰਸਾਰ ਨੂੰ ਕੀ ਦਿਸਦਾ ਤੇ ਮੈਨੂੰ ਲੱਗਦਾ ਉਹ ਵੀ ਇੱਕ ਬੜੀ ਸੋਹਣੀ ਕੁਲਵਾਨ ਭਾਵੇਂ ਉਮਰ ਬਹੁਤ ਛੋਟੀ ਸੀ ਪਰ ਉਹ ਇੱਕ ਮਹਿਕਤ ਦਾ ਬਗੀਚਾ ਇੱਥੇ ਦੇਖ ਕੇ ਗਏ ਨੇ ਜਿਹਦੇ ਅੱਗੇ ਮਾਲੀ ਬਣ ਕੇ ਪਾਣੀ ਪਾ ਰਹੇ ਨੇ ਤੇ ਨਵੇਂ ਬੋਟਿਆਂ ਦੀ ਜਿਹੜੀ ਹੈ ਉਹ ਤਿਆਰੀ ਜਿਹੜੀ ਹੈ ਸਲੂਕੀ ਸਰਵ ਕਰਵਾ ਰਹੇ ਨੇ ਇਸ ਕਰਕੇ ਇਸਕੇ ਵਧਾਈ ਦੇ ਕਦਰ ਦੇਖੋ ਦੁਨੀਆ ਦੇ ਵਿੱਚ ਜਿਹੜੇ ਹਾਲਾਤ ਬਣੇ ਪਏ ਨੇ ਮੇਰੇ ਤੋਂ ਪਹਿਲਾਂ ਜਿਹੜੇ ਸਕਵਾਦਰ ਬੋਲਦੇ ਸੀਗੇ ਬੜੇ ਸਤਕਾਰ ਦੇ ਨਾਲ ਮੈਂ ਰੀਸਿਡੀ ਯੂਰਪ ਟੂਰ ਤੋਂ ਆਇਆ ਹੈ ਬੜਾ ਕੋੜਾ ਤਜਰਬਾ ਹੈ ਦੁਨੀਆ ਤਰਸ ਰਹੀ ਹੈ ਕਿ ਕੋਈ ਨੈਤਿਕਤਾ ਮਿਲ ਜੇ ਕਿਤੇ ਕੋਈ ਮੋਰਲ ਵੈਲਿਊ ਮਿਲ ਜੇ ਕਿਤੇ ਉਹ ਕਿਉਂਕਿ ਦੁਨੀਆ ਸ਼ਰਾਬ ਖਬਾਬ ਸ਼ਬਾਬ ਚ ਆਪਣਾ ਸਾਰਾ ਕੁਝ ਬਰਬਾਦ ਕਰੇ ਆਕਸਫੋਰਡ ਡਿਕਸ਼ਨਰੀ ਨੂੰ ਇੱਕ ਨਵਾਂ ਸ਼ਬਦ ਐਡ ਕਰਨਾ ਪਿਆ ਆਪਣੀ ਸ਼ਬਦ ਕੋਸ਼ ਵਿੱਚ ਜਿਹਦਾ ਮਤਲਬ ਹੈ ਦਿਮਾਗ ਦਾ ਕੂੜਾ ਕਿਉਂਕਿ ਇਹ ਸੋਸ਼ਲ ਮੀਡੀਆ ਦਾ ਯੁੱਗ ਹੈ ਔਰ ਇਹ ਸਾਇੰਸ ਵਿਗਿਆਨਿਕ ਕਹਾਣੀ ਔਰ ਜੋ ਕੁਝ ਤੁਸੀਂ ਰੋਜ਼ ਸਕਰੋਲਿੰਗ ਕਰ ਰਹੇ ਹੋ ਆਪਣੇ ਹੱਥ ਵਿੱਚ ਲੈ ਕੇ ਉਹ ਇੱਕ ਕੂੜਾ ਇਕੱਠਾ ਹੋ ਰਿਹਾ ਤੁਹਾਡੀ ਸੁਰਤ ਵਿੱਚ ਤੁਸੀਂ ਸਵੇਰੇ ਉੱਠਦੇ ਹੋ ਤਾਂ 2 ਮਿੰਟ ਫੋਨ ਨਹੀਂ ਮਿਲਦਾ ਇੰਜ ਲੱਗਦਾ ਪਤਾ ਨਹੀਂ ਕੁਝ ਗਵਾਚ ਗਿਆ ਉਹ ਇੱਕ ਕੂੜਾ ਹੈ ਬਹੁਤ ਵੱਡਾ ਕਿੱਛਾ ਉਹ ਕੂੜੇ ਦੇ ਉਹਨਾਂ ਨੂੰ ਪੈਸੇ ਮਿਲਦੇ ਨੇ ਦੇਖੋ ਇਹ ਦੁਨੀਆ ਦੀ ਸਭ ਤੋਂ ਵੱਸਤ ਗੱਲ ਹੈ ਕਿ ਲੋਕ ਕੂੜਾ ਵੇਚ ਰਹੇ ਨੇ ਔਰ ਕੂੜਾ ਬਿਕ ਰਿਹਾ ਹੈ ਔਰ ਮਿਲੀਅਨ ਬਿਲੀਅਨ ਡਾਲਰ ਕਾਰੋਬਾਰ ਹੋ ਰਿਹਾ ਕੂੜੇ ਦਾ ਔਰ ਉਹ ਕੂੜਾ ਜਾ ਕਿੱਥੇ ਰਿਹਾ ਹੈ ਉਹ ਕੂੜਾ ਸਾਡੀ ਸੁਰਤ ਵਿੱਚ ਡੰਪ ਕੀਤਾ ਜਾ ਰਿਹਾ ਕਿਉਂਕਿ ਉਹ ਕਾਮ ਕਰੋਧ ਲੋਭ ਮੋਹ ਤੇ ਹੰਕਾਰ ਦੇ ਕੋਟੜ ਹੈ ਇਸ ਕਰਕੇ ਸਾਨੂੰ ਕੂੜਾ ਸਵਾਦੀ ਲੱਗਣ ਤੇ ਸਾਡੇ ਜਿਹੜਾ ਗਿਆਨ ਦਾ ਸਾਗਰ ਧਰਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਕੀਤਾ ਹੋਇਆ ਸਿਧਾਂਤ ਹੈ ਜਿਨੇ ਇਸ ਕੂੜੇ ਦਾ ਨਾਸ਼ ਕਰਨਾ ਜਿਨੇ ਇਸ ਕੂੜੇ ਨੂੰ ਧੋਣਾ ਸੀ ਮਤ ਨੂੰ ਧੋਣਾ ਸੀ ਧੋਣ ਦਾ ਕਾਰਜ ਕਰਨਾ ਸੀ ਗੁਰੂ ਦੇ ਸ਼ਬਦ ਨੇ ਉਹ ਸ਼ਬਦ ਉਹਨਾਂ ਲੋਕਾਂ ਤੱਕ ਪਹੁੰਚ ਨਹੀਂ ਪਾ ਗਏ ਹੁਣੇ ਦੋ ਥਾਂ ਤੇ ਦੋ ਗੈਪ ਹੈਗੇ ਨਾ ਕਿ ਸਾਡੇ ਕੋਲ ਸਤਿਗੁਰੂ ਦੀ ਬਖਸ਼ਿਸ਼ ਕੀਤਾ ਹੋਇਆ ਸਿਧਾਂਤ ਹੈ ਜਿਹੜਾ ਸਾਰੇ ਸੰਸਾਰ ਦੀ ਸੁਰਤ ਵਿੱਚੋਂ ਕੂੜਾ ਵਕਾ ਸਕਦਾ ਹੈ ਆਕਸਫੋਰਡ ਯੂਨੀਵਰਸਿਟੀ ਨੂੰ ਨਵਾਂ ਸ਼ਬਦ ਪੈਦਾ ਕਰਨਾ ਪੈ ਰਿਹਾ ਦਿਮਾਗ ਦਾ ਕੂੜਾ ਉਹ ਦਿਮਾਗ ਦਾ ਕੂੜਾ ਖਤਮ ਕਰਨ ਲਈ ਜਿਹੜਾ ਅੰਮ੍ਰਿਤ ਹੈ ਉਹ ਸਾਡੇ ਕੋਲ ਹੈ ਬਿਲਕੁਲ ਪਰ ਉਹ ਅੰਮ੍ਰਿਤ ਉਸ ਸੰਸਾਰ ਤੱਕ ਪਹੁੰਚੇਗਾ ਜਦੋਂ ਸਾਡੇ ਖੁਜਾਰਤੀ ਵਿਦਿਆਰਥੀ ਸਕਾਲਰ ਬਣ ਕੇ ਉਹ ਪਰਚਮ ਉਹ ਸਿਧਾਂਤ ਉਹ ਫਲਸਫਾ ਪੂਰੀ ਦੁਨੀਆ ਤੱਕ ਲੈ ਕੇ ਜਾਣਗੇ ਸੋ ਇਹ ਰਾਜ ਕੰਧ ਬਣ ਗਈ ਹੈ ਕੋਈ ਔਰ ਮੈਂ ਬਿਲਕੁਲ ਆਸ ਕਰਦਾ ਹਾਂ ਕਿ ਇਹ ਕੰਧ ਨੂੰ ਟੋੜਨ ਲਈ ਜਿੰਨੀਆਂ ਵੀ ਸੁਰਤਾ ਇੱਥੇ ਜੁੜੀਆਂ ਨੇ ਇਹ ਜ਼ਰੂਰ ਕੰਧ ਟੁੱਟੇਗੀ ਔਰ ਬੜੇ ਜਲਦ ਕਿਸੇ ਸਕਾਲਰ ਨੇ ਬੜੀ ਬੜੇ ਪਲੇਟਫਾਰਮ ਤੇ ਥੋੜਾ ਜਿਹਾ ਪਹਿਲਾਂ ਇੱਕ ਗੱਲ ਕਹੀ ਉਹ ਕਹਿੰਦੇ ਕਿ ਦੁਨੀਆ ਤੋਂ ਨੈਤਿਕਤਾ ਦਾ ਪਤਨ ਹੋ ਰਿਹਾ ਹੈ ਤੁਸੀਂ ਦੇਖਿਆ ਜਿਹੜੇ ਰਾਜ ਨੇ ਹੁਣੇ ਇੱਕ جنگ ਝੇਲ ਕੇ ਹਟਿਆ ਦੁਨੀਆ ਦੇ ਇੱਕ ਕੋਨੇ ਹਸਪਤਾਲਾਂ ਦੇ ਉੱਤੇ ਹਮਲੇ ਹੋਏ ਛੋਟੇ ਛੋਟੇ ਬੱਚੇ ਹਜ਼ਾਰਾਂ ਮਰ ਗਏ ਕੋਈ ਨੈਤਿਕਤਾ ਨਹੀਂ ਹੈ ਕੋਈ ਮੋਰਲ ਵੈਲਿਊ ਨਹੀਂ ਹੈ ਕੋਈ ਮਨੁੱਖਤਾ ਨਹੀਂ ਹੈ ਜਦੋਂ ਦੇਸ਼ ਦੇਸ਼ ਦਾ ਜੰਗ ਲੜਦਾ ਕੋਈ ਮਨੁੱਖੀ ਮੁੱਲਾਂ ਦੀ ਕੋਈ ਵੈਲਿਊਜ਼ ਨਹੀਂ ਬਚੀਆਂ ਇਮਨੁਕਤਾ ਦੀ ਗੱਲ ਇਹ ਸਾਰੀ ਕਹਾਣੀ ਅਡੰਬਰ ਬਣ ਜਾਂਦੀ ਹੈ ਤੁਸੀਂ ਆਪਣੀ ਅੱਖਾਂ ਨਾਲ ਦੇਖਿਆ ਧਰਤੀ ਦਾ ਛੋਟਾ ਜਿਹਾ ਟੁਕੜਾ ਖਾਣ ਦੇ ਲਈ ਲੱਖਾਂ ਲੋਕ ਮਾਰੇ ਹੁਣ ਉੱਥੇ ਵੀ ਨੈਤਿਕਤਾ ਹੈ ਨਹੀਂ ਧਾਰਮਿਕ ਆਗੂਆਂ ਕੋਲ ਨੈਤਿਕਤਾ ਹੈ ਨਹੀਂ ਕੋਈ ਰੱਬ ਦੀ ਤੁਸੀਂ ਦੇਖ ਰਹੇ ਹੋ ਪਿਛਲੇ 4-5 ਮਹੀਨਿਆਂ ਤੋਂ ਪੰਚ ਕੀ ਝੇਲ ਰਹੇ ਹੋ ਤੇ ਜੇ ਧਾਰਮਿਕ ਆਗੂ ਕੋਲ ਵੀ ਨੈਤਿਕਤਾ ਹੈ ਨਹੀਂ ਦੇਸ਼ ਦੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਕੋ ਵੀ ਮੋਰਲ ਵੈਲਿਊਜ਼ ਨਹੀਂ ਹੈਗੀਆਂ ਤੇ ਤੀਜਾ ਇੱਕ ਦੁਨੀਆ ਦੇ ਵਿੱਚ ਹੋਰ ਵੱਡਾ ਸਿਆਪਾਰ ਗਿਆ ਉਹ ਹੈ AI ਆਰਟੀਫੀਸ਼ੀਅਲ ਇੰਟੈਲੀਜੈਂਸ ਏਡਾ ਕਟਿਆ ਸਿਸਟਮ ਆ ਗਿਆ ਕਿ ਤੁਸੀਂ ਆਪਣੇ ਆਪ ਵੇਖੋ ਇਨਸਾਨ ਤਾਂ ਨਹੀਂ ਤਿਆਰ ਕੀਤਾ ਪਰ ਇੱਕ ਦਿਮਾਗ ਤਿਆਰ ਕਰਿਆ ਜਿਹੜਾ ਕਿ ਕੁਝ ਵੀ ਕਰ ਸਕਦਾ ਤੁਸੀਂ ਜੋ ਸੋਚ ਵੀ ਨਹੀਂ ਸਕਦੇ ਉਹ ਕਰ ਸਕਦਾ ਸੋ ਉੱਥੇ ਜਾ ਕੇ ਨੈਤਿਕ ਕਦਰਾਂ ਕੀਮਤਾਂ ਦੀ ਕਿੰਨੀ ਵੱਡੀ ਲੋੜ ਹੈ ਸੰਸਾਰ ਨੂੰ ਤੁਸੀਂ ਮਹਿਸੂਸ ਕਰ ਸਕਦੇ ਹੋ ਜੇ AI ਦੇ ਯੁੱਗ ਵਿੱਚ ਐਥੀਕਲ ਟਰਨ ਸੰਸਾਰ ਨੇ ਨਹੀਂ ਲਈ ਇਹ ਪਰਮਾਣੂ ਬੰਬ ਤੋਂ ਪਹਿਲਾਂ ਇਸੇ ਕਹਾਣੀ 'ਚ ਉਲਝ ਕੇ ਸੜ ਕੇ ਮਰਦੇ ਕਿੰਨੀ ਵੱਡੀ ਲੋੜ ਹੈ ਗੁਰੂ ਦਾਣ ਦੇ ਫਲਸਫੇ ਨੂੰ ਅੱਜ ਪੂਰੇ ਸੰਸਾਰ ਤੱਕ ਪਹੁੰਚਾਉਣ ਦੀ ਮੈਂ ਇਸ ਲੋੜ ਦਾ ਜਿਹੜਾ ਇਕ ਤਰਲਾ ਹੋਏ ਨਾ ਯੰਗ ਸਕਾਲਰਸ ਦੇ ਸਾਹਮਣੇ ਕਰਕੇ ਬੇਨਤੀ ਕਰਨੀ ਸੀਗੀ ਕਿ ਆਓ ਇਕੱਠੇ ਹੋਈਏ ਸੁਰਤ ਨੂੰ ਜੋੜੀਏ ਤੁਸੀਂ ਬੜੇ ਉੱਚੇ ਤੇ ਸੁੱਚੇ ਕ ਪੈਸਿਆਂ ਦਾ ਕੋਈ ਰੌਲਾ ਨਹੀਂ ਹੈ ਘੱਟ ਨਹੀਂ ਕੋਈ ਫਰਕ ਨਹੀਂ ਪੈਂਦਾ ਦੁਨੀਆ ਭਰ ਦਾ ਗਿਆਨ ਅੱਜ ਉਸੇ ਇੰਟਰਨੈਟ ਯੋਗ ਦੇ ਵਿੱਚ ਕੋਈ ਚੈਟ ਜੀਡੀਪੀ ਕੋਈ ਏਆਈ ਦੇ ਥਰੂ ਤੁਹਾਨੂੰ ਦੁਨੀਆ ਭਰ ਦੇ ਵਿੱਚ ਗਿਆਨ ਹਾਸਲ ਕਰਨ ਦਾ ਰਸਤਾ ਮਿਲ ਸਕਦਾ ਉਹਨੂੰ ਪੋਜ਼ਿਟਿਵਲੀ ਵਰਤਣ ਦੀ ਲੋੜ ਹੈ ਸੋ ਗੁਰੂ ਬਖਸ਼ਿਸ਼ ਕਰੇ ਅਸੀਂ ਇਸ ਪਿਆਰੇ ਵੀਰ ਜਿਹਦਾ ਦੀ ਯਾਦ ਹਮੇਸ਼ਾ ਪਲ-ਪਲ ਸਾਡੀ ਯਾਦ ਵਿੱਚ ਹੈ ਕਿਉਂਕਿ ਉਹ ਕੌਮਲੀ ਜੀਏ ਉਹ ਪੰਥ ਦਾ ਇੱਕ ਬੜਾ ਸੋਹਣਾ ਫੁੱਲ ਵੜ ਕੇ ਜੀਏ ਔਰ ਇਸ ਪੂਰੇ ਪਰਿਵਾਰ ਦੀ ਬੱਚੇ ਕਲਸਾ ਪੰਥ ਨੂੰ ਬੜੀ ਵੱਡੀ ਦੇਣ ਹੈ ਕਿ ਉਹ ਸੁਪਨਾ ਜਿਹੜਾ ਉਹ ਲੈ ਕੇ ਸੰਸਾਰ ਤੇ ਆਈ ਸੀ ਉਹਨਾਂ ਨੇ ਇੱਕ ਮਹਿਕ ਬਖੇਰੀ ਔਰ ਚਲੇ ਗਏ ਇਸ ਮਹਿਕਾਂ ਦੀ ਫਲਵਾੜੀ ਨੂੰ ਪੂਰੇ ਸੰਸਾਰ ਤੱਕ ਪਹੁੰਚਾਉਣ ਦਾ ਯਤਨ ਕਰਦਿਆਂ ਅਸੀਂ ਆਪਣਾ ਜਿੱਥੇ-ਜਿੱਥੇ ਵੀ ਬੈਠੇ ਆ ਉੱਥੇ-ਉੱਥੇ ਉਪਰਾਲਾ ਕਰਦੇ ਆ ਧਰਮਗੁਰੂ ਨਾਨਕ ਸਾਹਿਬ ਦਾ ਫਲਸਫਾ ਪੂਰੇ ਸੰਸਾਰ ਤੱਕ ਪਹੁੰਚਾਉਣ ਦਾ ਯਤਨ ਕਰਨੀਏ ਮੇਰੀਆਂ ਭੁਲਣਾ ਮੇਰੇ ਲਫ਼ਜ਼ਾਂ ਦੇ ਕਿਹੜਾ ਕੋਈ ਮੈਂ ਕੋਈ ਕਾਲਰਦੀ ਆ ਸੋ ਮੈਂ ਆਪਣੇ ਦਿਲ ਦੀ ਬੇਦਨਾ ਤੁਹਾਡੇ ਨਾਲ ਸੇ ਸਾਂਝੀ ਕੀਤੀ ਐ ਸੋ ਬਹੁਤ ਕੁਝ ਐਸਾ ਕਿਹਾ ਕਿ ਆਪਾਂ ਮਾਗ ਜਿਹੜਾ ਲਾਈਨ ਅਪ ਨਾ ਹੋਵੇ ਜਾਂ ਸਪੱਸ਼ਟ ਨਾ ਹੋਵੇ ਉਹਦੀ ਮਾਫੀ ਵੀ ਮੰਗਦਾ ਨਾ ਵੀ ਕੀ ਦਾਮ ਸੀ ਇਸੇ ਲੋਮੂਰੀ ਸਾਰੇ ਪਰਿਵਾਰ ਦਾ ਅਤੇ ਸਹਿਜ ਪਾਠ ਸੇਵਾ ਲੈਰ ਦਾ ਤੇ डॉक्टर अमरप्रीत सिंह यंग वेलफेयर सोसाइटी का सारे का बहुत बहुत धनबाद असीस देना जज के आप जी वागुरु जी का खालसा वाहेगुरू जी फत